ਪਿਆਰੇ ਦਰਸ਼ਕੋ, Nawan Punjab ਚੈਨਲ ਦੇ ਵਿਚਾਰ ਚਰਚਾ ਪ੍ਰੋਗਰਾਮ 'ਚ ਤੁਹਾਡਾ ਸਵਾਗਤ ਹੈ। ਇਸ ਪ੍ਰੋਗਰਾਮ ਦੇ ਵਿੱਚ ਮੇਰੇ ਨਾਲ ਉੱਘੇ ਚਿੰਤਕ dr pyare lal garg ਹਨ। ਉਹਨਾਂ ਨਾਲ ਗੱਲ ਕਰਾਂਗੇ ਕਿ ਮਸਲੇ ਕਈ ਸਾਰੇ ਨੇ ਜਿਨ੍ਹਾਂ ਬਾਰੇ ਚਰਚਾ ਕਰਨ ਦੀ ਲੋੜ ਹੈ, ਪਰ ਅਹਿਮ ਮਸਲਾ ਉਹਨਾਂ ਦੇ ਵਿੱਚੋਂ ਹੈਗਾ ਇੱਕ ਦੇਸ਼ ਇੱਕ ਚੋਣ ਬਿੱਲ ਨੂੰ ਕੈਬਨਿਟ ਨੇ ਮਨਜ਼ੂਰੀ ਦੇ ਦਿੱਤੀ ਹੈ ਤੇ ਹੁਣ ਇਹ ਮਾਮਲਾ ਜਿਹੜਾ ਹੈ ਸਾਂਝੀ ਜਿਹੜੀ ਸੰਸਦੀ ਕਮੇਟੀ ਹੈ, ਸਥਾਈ ਕਮੇਟੀ ਜਿਹਨੂੰ ਕਹਿ ਦਿੱਤਾ ਜਾਂਦਾ, ਉਹਦੇ ਹਵਾਲੇ ਕੀਤਾ ਜਾਏਗਾ। ਦੂਜੇ ਪਾਸੇ ਦੇਸ਼ ਦੇ ਵਿੱਚ ਇਸ ਗੱਲ ਨੂੰ ਲੈ ਕੇ ਚਰਚਾ ਹੈ ਕਿ ਦੇਸ਼ ਅਜੇ ਇਸ ਗੱਲ ਲਈ ਤਿਆਰ ਹੀ ਨਹੀਂ ਗਾ ਕਿ ਜਿਹੜੀਆਂ ਵਿਧਾਨ ਸਭਾ ਦੀਆਂ ਤੇ ਪਾਰਲੀਮੈਂਟ ਦੀਆਂ, ਲੋਕ ਸਭਾ ਦੀਆਂ ਚੋਣਾਂ ਇਕੱਠੀਆਂ ਕਰਵਾਈਆਂ ਜਾ ਸਕਣ। ਉਸ ਦੇ ਨਾਲ ਹੀ ਉਸ ਤੋਂ ਅੱਗੇ ਵੀ ਜਿਹੜੀਆਂ ਹੈਗੀਆਂ ਮਿਊਨਿਸਪਲ ਚੋਣਾਂ, ਉਹ ਵੀ ਨਾਲ ਕਰਾਉਣ ਦੀ ਜਿਹੜੀ ਹੈ ਇਹਦੇ 'ਚ ਤਜਵੀਜ਼ ਹੈਗੀ ਹੈ। ਸੋ ਇੱਕ ਮਾਂ ਇਸ ਗੱਲ ਤੇ ਚਰਚਾ ਕਰਾਂਗੇ। ਦੂਜਾ, ਇਹਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਉਹਨਾਂ ਨੇ ਇੱਕ ਬਿਆਨ ਦਿੱਤਾ। ਉਹਨਾਂ ਕਿਹਾ ਵੀ ਇਸ ਤੋਂ ਪਹਿਲਾਂ ਕਿ ਦੇਸ਼ ਦੇ ਵਿੱਚ ਜਿਹੜਾ ਇੱਕ ਦੇਸ਼ ਇੱਕ ਚੋਣ ਹੋਵੇ, ਉਸ ਤੋਂ ਪਹਿਲਾਂ ਇੱਕ ਦੇਸ਼ ਇੱਕ ਸਿੱਖਿਆ ਤੇ ਇੱਕ ਸਿਹਤ ਪ੍ਰਣਾਲੀ ਲਾਗੂ ਹੋਣੀ ਚਾਹੀਦੀ ਹੈ। ਇਹ ਦੋਨੇ ਮਸਲੇ ਜਿਹੜੇ ਆ ਦੇਸ਼ ਦੇ ਸੰਘੀ ਢਾਂਚੇ ਤੇ ਸੱਟ ਮਾਰਨ ਵਾਲੇ ਆ। ਡਾਕਟਰ ਸਾਹਿਬ, ਤੁਸੀਂ ਕੀ ਕਹਿਣਾ ਚਾਹੁੰਦੇ ਆ? ਇਸ ਵੇਲੇ ਦੇਸ਼ ਦੇ ਵਿੱਚ ਇਹ ਬਹੁਤ ਅਹਿਮ ਲੋੜ ਹੈ, ਇਹਨੂੰ ਲੈ ਕੇ ਵਿਰੋਧੀ ਧਿਰ ਇਸ ਗੱਲ ਦੇ ਖਿਲਾਫ ਹੈ ਕਿ ਸੰਘੀ ਢਾਂਚੇ ਤੇ ਸੱਟ ਮਾਰਨ ਵਾਲਾ ਬਿੱਲ ਹੈਗਾ। ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਸੰਘੀ ਢਾਂਚੇ ਤੇ ਸੱਟ ਮਾਰਨ ਵਾਲਾ ਬਿੱਲ ਇਹ ਅੱਜ ਦੀਆਂ ਹਾਲਤਾਂ 'ਚ ਬਣ ਗਿਆ।
ਹਾਂਜੀ।
ਇੱਕ ਦੇਸ਼ ਇੱਕ ਚੋਣ ਪਹਿਲਾਂ ਹੁੰਦੀ ਆਈ ਹੈ, ਪਰ ਜੇ ਅਸੀਂ ਦੇਖੀਏ ਜਾਂ ਸਤਵੰਜਾ 'ਚ ਪਹਿਲਾਂ ਹੀ ਚੁਣੀ ਹੋਈ ਸਰਕਾਰ ਉਸ ਤੋਂ ਬਾਅਦ ਤੋੜ ਦਿੱਤੀ ਗਈ ਸੀ ਕੇਰਲਾ ਦੀ, ਉਦੋਂ ਇੱਕ ਦੇਸ਼ ਇੱਕ ਚੋਣ ਵਾਲਾ ਜਿਹੜਾ ਤਰੀਕਾ ਸੀ ਉਹ ਭੰਗ ਹੋ ਚੁੱਕਿਆ ਸੀ ਤੇ ਪਹਿਲੀ ਚੋਣ ਹੋਈ, ਅਸੈਂਬਲੀਆਂ ਚੋਣਾਂ ਹੋਈਆਂ ਉਸ ਤੋਂ ਬਾਅਦ, ਕਿਉਂਕਿ ਜਿਹੜੀਆਂ ਅਸੈਂਬਲੀਆਂ ਨੇ ਇਹਨਾਂ ਦਾ ਇੱਥੇ ਪ੍ਰੈਜ਼ੀਡੈਂਟ ਰੂਲ ਲੱਗ ਸਕਦਾ ਸੂਬਿਆਂ 'ਚ, ਦੇਸ਼ 'ਚ ਤਾਂ ਚੋਣ ਹੋਣੀ ਹੋਣੀ ਹੈ ਤੇ ਐਕਟਿੰਗ ਪ੍ਰਾਈਮ ਮਿਨਿਸਟਰ ਰਹਿਣਾ ਹੀ ਰਹਿਣਾ, ਦੀ ਕਿੰਗ ਨੈਵਰ ਡਾਈਜ਼ ਵਾਲੀ ਗੱਲ ਹੈ ਉੱਥੇ।
ਹਾਂਜੀ। ਹਾਂਜੀ ਹਾਂਜੀ।
ਸੋ ਇਹਦੇ ਵਿੱਚ ਜਿਹੜਾ ਇੱਥੇ ਗਵਰਨਰ ਰੂਲ ਲੱਗ ਸਕਦਾ, ਇੱਥੇ ਕੋਈ ਸੀਐਮ ਨਾ ਹੋਵੇ, ਕੋਈ ਜ਼ਰੂਰੀ ਨਹੀਂ। ਸੋ ਇਹ ਜਿਹੜਾ ਇੱਕ ਚੋਣ ਇੱਕ ਦੇਸ਼ ਇੱਕ ਚੋਣ ਵਾਲਾ ਮਾਮਲਾ ਹੈ, ਪਹਿਲਾਂ ਤਾਂ ਵਿਹਾਰਕ ਪੱਖੋਂ ਇਹ ਠੀਕ ਨਹੀਂ ਰਹਿਣਾ, ਕਿਉਂਕਿ ਬਾਰ-ਬਾਰ ਜੇ ਅਸੈਂਬਲੀਆਂ ਟੁੱਟਣਗੀਆਂ, ਬੀਜੇਪੀ ਤਾਂ ਐਮਐਲਏ ਖਰੀਦ ਕੇ ਅਸੈਂਬਲੀਆਂ ਤੋੜਨ ਨੂੰ ਤਿਆਰ ਰਹਿੰਦੀ ਹੈ ਜਾਂ ਆਪਦੀ ਬਣਾਉਣ ਨੂੰ ਤਿਆਰ ਰਹਿੰਦੀ ਹੈ, ਤੇ ਜੇ ਬਹੁਮਤ ਸਾਬਤ ਨਾ ਹੋਵੇ, ਅਸੈਂਬਲੀਆਂ ਟੁੱਟਣ, ਫਿਰ ਇੱਕ ਚੋਣ ਕਿਵੇਂ ਹੋਊਗੀ? ਇਹਦੇ ਵੱਡੇ ਬਦਲਾਅ ਕਰਨੇ ਪੈਣਗੇ ਔਰ ਉਹ ਵੀ ਅਮਲੀ ਰੂਪ 'ਚ ਲਾਗੂ ਨਹੀਂ ਰਹਿਣੇ, ਕਿਉਂਕਿ ਹੁਣ ਇਹ ਸਰਕਾਰ ਹੈ, ਇਹ ਬਹੁਮਤ 'ਚ ਇਹ ਕਰ ਦੂਗੀ, ਅਗਲੀ ਆਊਗੀ ਇਹਨੂੰ ਤੋੜ ਦੂ। ਇੰਦਰਾ ਗਾਂਧੀ ਨੇ ਉੱਨੀ ਸੌ ਛਿਹੱਤਰ 'ਚ ਬਹੁਤ ਕੁਝ ਬਦਲਤਾ ਸੀ, ਦੂਜੀ ਆਈ ਉਹਨੇ ਕੁਝ ਬਦਲਤਾ, ਕੁਝ ਉਦਾਂ ਹੀ ਛੱਡਤਾ।
ਜਿਹੜਾ ਨੈਗੇਟਿਵ ਸੀ ਉਹ ਛੱਡਤਾ ਉੱਦਾਂ ਹੀ, ਤੇ ਜਿਹੜਾ ਚੰਗਾ ਸੀ ਉਹ ਬਦਲਤਾ, ਬਲਕਿ ਮੈਂ ਤਾਂ ਇਹ ਕਹਾਂਗਾ। ਸੋ ਇਹ ਵੀ ਇਹੀ ਜਿਹਾ ਕੁਛ ਇੱਥੇ ਹੋਣਾ। ਹੁਣ ਇਸੇ ਤਰ੍ਹਾਂ ਆਪਾਂ ਨੂੰ ਪਤਾ ਤੇਰਾਂ ਦਿਨ ਦੀ, ਤੇਰਾਂ ਮਹੀਨਿਆਂ ਦੀ ਤੇ ਪੌਣੇ ਪੰਜ ਸਾਲ ਦੀ, ਸਾਢੇ ਚਾਰ ਸਾਲ ਦੀ ਵਾਜਪਾਈ ਸਾਹਿਬ ਦੀ ਸਰਕਾਰ ਵੀ ਰਹੀ ਹੈ। ਹੁਣ ਜਿਹੜੀ ਤੇਰਾਂ ਦਿਨ ਬਾਅਦ ਸਰਕਾਰ ਟੁੱਟ ਗਈ ਸੀ ਤੇ ਚੋਣ ਦੁਬਾਰਾ ਹੋਈ, ਉਹ ਕੌਣ ਫਿਰ ਸਾਰੀਆਂ ਅਸੈਂਬਲੀ ਵੀ ਤੋੜਨਗੇ ਨਾਲ ਹੀ। ਮੰਨ ਲਓ ਚੋਣ ਹੋ ਗਈ, ਪਾਰਲੀਮੈਂਟ ਲਟਕ ਅਵਸਥਾ ਚ ਆ ਗਈ, ਲੋਕ ਸਭਾ, ਫਿਰ ਕੀ ਕਰਨਗੇ? ਫਿਰ ਉਹ ਸਾਰੀ ਚੋਣ ਭੰਗ ਕਰਕੇ ਦੁਬਾਰਾ ਕਰਾਉਣਗੇ, ਮਤਲਬ ਸਾਰੀਆਂ ਅਸੈਂਬਲੀਆਂ ਵੀ ਨਾਲ ਹੀ ਭੰਗ ਕਰਨਗੇ। ਫਿਰ ਕੋਈ ਅਸੈਂਬਲੀ ਟੁੱਟ ਜਾਂਦੀ ਹੈ, ਕਿਸੇ ਨਾ ਕਿਸੇ ਸੌ ਕਾਰਨਾਂ ਕਰਕੇ ਟੁੱਟ ਜਾਂਦੀ ਹੈ, ਉਹਦਾ ਕੀ ਕਰਨਗੇ? ਉੱਥੇ ਗਵਰਨਰ ਲਾ ਕੇ ਰੱਖਣਗੇ ਜਾਂ ਸਾਰੀਆਂ ਭੰਗ ਕਰਕੇ ਦੁਬਾਰਾ ਚੋਣ ਕਰਾਉਣਗੇ? ਸੋ ਬਹੁਤ ਸਾਰੇ ਵੱਡੇ ਮੁੱਦੇ ਨੇ ਜਿਹੜੇ ਜਮਹੂਰੀਅਤ ਨਾਲ ਜੁੜੇ ਹੋਏ ਨੇ, ਯਾਨੀ ਕਿ ਇਹ ਤਰੀਕਾ ਜਮਹੂਰੀਅਤ ਨੂੰ ਖਤਮ ਕਰਨ ਦਾ ਵੀ ਉੱਥੇ ਪ੍ਰੈਜ਼ੀਡੈਂਟ ਰੂਲ ਲਾ ਦਿਓ, ਫਿਰ ਉੱਥੇ ਸਰਕਾਰ ਕੇਂਦਰ ਰਾਜ ਕਰੀ ਜਾਏਗਾ। ਸੋ ਇੱਕ ਤਾਂ ਇਹ ਹੈ। ਦੂਜਾ ਇਹਦੇ ਵਿੱਚ ਜਿਹੜਾ ਵੱਡਾ ਵਿਹਾਰਕ ਪੱਖ ਇਹ ਵੀ ਹੈ ਕਿ ਤੁਸੀਂ ਮਹਾਰਾਸ਼ਟਰ ਤੇ ਹਰਿਆਣਾ ਦੀ ਚੋਣ ਤਾਂ ਇਕੱਠੀ ਕਰਾ ਨਹੀਂ ਸਕੇ। ਤੁਸੀਂ ਝਾਰਖੰਡ ਸੂਬਾ ਜਿੱਥੇ ਸਿਰਫ ਇਕਿਆਸੀ ਸੀਟਾਂ ਨੇ, ਉਹ ਤਾਂ ਤੁਸੀਂ ਤਰਤਾਲੀ ਇੱਕ ਵਾਰੀ ਕਰਾਈਆਂ, ਅਠੱਤੀ ਇੱਕ ਵਾਰੀ ਕਰਾਈਆਂ, ਉਹ ਤਾਂ ਤੁਸੀਂ ਇਕੱਠੀਆਂ, ਮਤਲਬ ਤੁਸੀਂ ਇਕਿਆਸੀ ਸੀਟਾਂ ਦੀ ਚੋਣ ਇਕੱਠੀ ਨਹੀਂ ਕਰਾ ਸਕੇ।
ਹਾਂਜੀ।
ਤੁਸੀਂ ਪੂਰੇ ਦੇਸ਼ ਦੀ ਕਿਵੇਂ ਕਰਾ ਲਓਗੇ? ਤੁਸੀਂ ਲੋਕ ਸਭਾ ਦੀਆਂ ਚੋਣਾਂ ਸੱਤ ਚਰਨਾਂ 'ਚ ਕਰਾਉਣੇ ਹੋ, ਤੁਸੀਂ ਲੋਕ ਸਭਾ ਇੱਕ ਵਾਰ 'ਚ ਕਰਾ ਲਓ।
ਨਹੀਂ, ਜੰਮੂ ਕਸ਼ਮੀਰ ਦੀ ਜੰਮੂ ਕਸ਼ਮੀਰ ਦੀ ਵੀ ਚੋਣ ਇਕੱਠੀ ਨਹੀਂ ਕਰਵਾਈ ਜਾ ਸਕੀ।
ਹਾਂ, ਉੱਥੇ ਤਾਂ ਪੰਜ ਵਾਰ 'ਚ ਕਰਾਈ ਹੈ, ਪੰਜ ਪੜਾਵਾਂ 'ਚ। ਕਿੰਨੇ ਰਾਜਾਂ 'ਚ ਚਾਰ ਚਾਰ ਪੰਜ ਵਾਰ, ਮਹਾਰਾਸ਼ਟਰ 'ਚ ਐਤਕੀ ਇਕੱਠੀ ਕਰਾਈ ਹੈ, ਪਹਿਲਾਂ ਪੰਜ ਪੜਾਵਾਂ 'ਚ ਕਰਾਉਂਦੇ ਰਹੇ ਨੇ। ਸੋ ਜਿੱਥੇ ਚਾਰ ਚਾਰ ਪੰਜ ਪੰਜ ਪੜਾਵਾਂ ਦੇ ਵਿੱਚ ਲੋਕ ਸਭਾ ਦੇ ਲੋਕ ਸਭਾ ਦੀਆਂ ਅਠਤਾਲੀ ਸੀਟਾਂ ਦੀ ਚਾਰ ਪੰਜ ਪੜਾਵਾਂ 'ਚ ਮਹਾਰਾਸ਼ਟਰ ਦੀ ਹੁੰਦੀ ਹੈ। ਇਹ ਤੁਸੀਂ ਅਸਾਮ ਦੀ, ਉੜੀਸਾ ਦੀ ਤਿੰਨ ਪੜਾਵਾਂ 'ਚ ਕਰਾਈ, ਇੱਕੀ ਸੀਟਾਂ ਨੇ ਸਾਰੀਆਂ। ਸੋ ਜੇ ਤੁਹਾਡੇ ਕੋਲੇ ਚੋਣ ਕਰਾਉਣ ਦਾ ਇਹੋ ਜਿਹਾ ਸਿਲਸਿਲਾ ਹੀ ਨਹੀਂ ਕਿ ਪੂਰੇ ਦੇਸ਼ ਦੀ ਤੁਸੀਂ ਘੱਟੋ ਘੱਟ ਲੋਕ ਸਭਾ ਦੀ ਚੋਣ ਇਕੱਠੀ ਕਰਾ ਸਕੋ, ਫਿਰ ਤੁਸੀਂ ਦੋਨੇ ਇਕੱਠੀਆਂ ਕਿਵੇਂ ਕਰਾ ਲਓਗੇ? ਕਿਉਂਕਿ ਉਹਦੇ 'ਚ ਧਾਮਲਾ ਵੀ ਜ਼ਿਆਦਾ ਚਾਹੀਦਾ, ਸਭ ਕੁਝ ਜ਼ਿਆਦਾ ਚਾਹੀਦਾ। ਇਹ ਸਭ ਹੈਗੀ ਆ ਬਹਾਨੇਬਾਜ਼ੀ। ਇਹ ਜਿਹੜੀ ਬਹਾਨੇਬਾਜ਼ੀ ਹੈ ਇਹ ਦੇਸ਼ ਨੂੰ ਏਕਾਧਿਕਾਰ ਵੱਲ, ਕਿਉਂਕਿ ਨਾਲ ਇੱਕ ਹੋਰ ਹੈ ਵੀ ਸੰਸਦੀ ਕਮੇਟੀ ਹੁਣ ਸੰਵਿਧਾਨ ਦੇ ਉੱਤੇ ਸਮੀਖਿਆ ਕਰੇਗੀ। ਸੰਵਿਧਾਨ ਤੇ ਸਮੀਖਿਆ ਦਾ ਮਤਲਬ ਉਹ ਜਿਹੜਾ ਰੌਲਾ ਖਦਸ਼ਾ ਸੀ ਵੀ ਸੰਵਿਧਾਨ ਨੂੰ ਬਦਲਣਗੇ, ਜੇ ਵਿਸਾਖੀਆਂ ਤੇ ਸਰਕਾਰ ਨਾ ਹੁੰਦੀ ਇਹਨਾਂ ਨੇ ਪੁੱਛਣਾ ਹੀ ਨਹੀਂ ਸੀ, ਚੱਕ ਕੇ ਬਦਲ ਦੇਣਾ ਸੀ। ਹੁਣ ਇਹਨਾਂ ਦੀ ਮਜਬੂਰੀ ਹੈ ਤੇ ਜਿਹੜਾ ਹੈਗਾ ਕਿ ਇਹ ਸੰਸਦੀ ਕਮੇਟੀ ਦੇ ਅਜੇ ਇਹ ਪੇਸ਼ ਨਹੀਂ ਕਰਨਾ, ਅਜੇ ਤਾਂ ਕੈਬਨਿਟ ਨੇ ਪਾਸ ਕਰਿਆ, ਪਹਿਲਾਂ ਇਹ ਲੈ ਕੇ ਜਾਣਗੇ ਲੋਕ ਸਭਾ 'ਚ, ਉੱਥੇ ਵਿਰੋਧੀ ਧਿਰ ਮੰਗ ਕਰੇਗੀ ਵੀ ਸੰਸਦੀ ਕਮੇਟੀ ਕੋਲ ਲਿਜਾਓ, ਫਿਰ ਲੈ ਕੇ ਜਾਣਗੇ।
ਹਾਂਜੀ ਹਾਂਜੀ ਹਾਂਜੀ
ਜਾਂ ਸਭਾਪਤੀ ਆਪ ਭੇਜ ਸਕਦਾ ਵੀ ਨਹੀਂ, ਇਹਨੂੰ ਚਰਚਾ ਤੋਂ ਪਹਿਲਾਂ ਵੀ ਕਹਿ ਸਕਦੇ ਨੇ, ਚਰਚਾ ਕਰਾ ਕੇ ਵੀ ਕਹਿ ਸਕਦੇ ਨੇ। ਸੋ ਇਹ ਕੋਈ ਐ ਨਹੀਂ ਆ, ਇਹ ਇਹ ਕੋਈ ਸੰਸਦੀ ਕਮੇਟੀ ਕੋਲ ਅੰਦਰੋਂ ਨਹੀਂ ਭੇਜਣਾ ਚਾਹੁੰਦੇ ਤਾਂ ਕਹਿੰਦੇ ਇਹ ਪਾਸ ਹੋ ਜੇ, ਗਿਣਤੀ ਇਹਨਾਂ ਕੋਲ ਹੈਗੀ ਹੈ। ਸੋ ਸੰਸਦੀ ਕਮੇਟੀ ਤਾਂ ਰੌਲਾ ਪੈਣ ਦੇ ਡਰੋਂ ਭੇਜਣਾ ਪਵੇ ਇਹਨਾਂ ਨੂੰ। ਹੁਣ ਦੂਜਾ ਪਾਸਾ ਜਿਹੜਾ ਸਾਡੇ ਮੁੱਖ ਮੰਤਰੀ ਵਰਗੇ ਨੇ, ਇਹ ਇਹ ਜਿਹੜਾ ਹਮਲਾ ਹੈ ਇਸ ਨੂੰ ਆਪਣੇ ਆਪ 'ਚ ਇਹ ਸਾਡੇ ਜਮਹੂਰੀ ਢਾਂਚੇ 'ਤੇ ਹਮਲਾ, ਕਿਉਂਕਿ ਜਮਹੂਰੀ ਢਾਂਚੇ ਦੇ ਵਿੱਚ ਸੂਬਿਆਂ ਚੁਣੀ ਹੋਈ ਸਰਕਾਰ ਚਾਹੀਦੀ। ਹੁਣ ਜੰਮੂ ਕਸ਼ਮੀਰ 'ਚ ਕਿੰਨੀ ਦੇਰ ਬਾਅਦ ਚੋਣ ਕਰਾਈ ਹੈ?
ਪਈ ਹੈ, ਕਰਾਵਾਂਗੇ। ਅਜੇ ਵੀ ਉਹਨੂੰ ਬਣਾਇਆ ਨਹੀਂ, ਜਿਹੜਾ ਸੂਬਾ ਕਹਿੰਦੇ ਸੀ ਬਣਾ ਦਾਂਗੇ, ਸੂਬੇ ਦਾ ਜਿਹੜਾ ਅਹੁਦਾ ਬਹਾਲ ਕਰ ਦਾਂਗੇ, ਉਹ ਤਾਂ ਅਜੇ ਵੀ ਨਹੀਂ ਬਹਾਲ ਕਰਿਆ।
ਦਰਜਾ ਨਹੀਂ ਦਿੱਤਾ। ਹਾਂਜੀ ਹਾਂਜੀ।
ਸੋ ਇਸ ਕਰਕੇ ਤਿੰਨ ਸੌ ਸੱਤਰ ਤੇ ਸੂਬਾ ਦੋ ਚੀਜ਼ਾਂ ਕਰਤੀਆਂ, ਇੱਕ ਤਾਂ ਤਿੰਨ ਸੌ ਸੱਤਰ ਪੈਂਤੀ ਇਹ ਤੋੜੀ, ਦੂਜਾ ਸੂਬੇ ਨੂੰ ਤਿੰਨ ਹਿੱਸਿਆਂ ਚ ਵੰਡਤਾ, ਤਿੰਨ ਯੂਟੀਆਂ ਬਣਾਤੀਆਂ ਇਹ ਕੇਂਦਰੀ ਸ਼ਾਸਿਤ ਪ੍ਰਦੇਸ਼। ਇਹ ਇਹ ਤਾਂ ਮਤਲਬ ਸਿੱਧਾ ਹੀ ਹੈ ਵੀ ਜਿਹਨੂੰ ਜੋ ਮਰਜ਼ੀ ਕਰਨ ਨੂੰ ਪੰਜਾਬ ਦਾ ਵੀ ਐਂ ਕਰ ਦੇਣਗੇ। ਇੱਥੇ ਤਾਂ ਜੀ ਅੱਤਵਾਦ ਹੈ, ਇੱਥੇ ਤਾਂ ਫਲਾਣਾ, ਕੁਝ ਵੀ ਕਹਿ ਸਕਦੇ ਨੇ, ਰੋਜ਼ ਹੀ ਰੌਲਾ ਪੈਂਦਾ।
ਇੱਕ ਡਾਕਟਰ ਸਾਹਿਬ, ਇੱਕ ਸੂਬਾ ਦੋ ਯੂਟੀ ਬਣੀ ਹੈ, ਮਤਲਬ ਇੱਕ ਲੇਹ ਲਦਾਖ ਬਣਿਆ ਤੇ ਦੂਜਾ ਜੰਮੂ ਕਸ਼ਮੀਰ, ਤਾਂ ਉਹ ਤਾਂ ਇੱਕ ਹੀ ਹੈ ਨਾ।
ਨਾ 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 ਨਾ, ਜੰਮੂ ਅੱਡ ਹੈ, ਕਸ਼ਮੀਰ ਅੱਡ ਹੈ।
ਨਹੀਂ, ਇਸ ਵੇਲੇ ਤਾਂ ਹੁਣ ਇੱਕ ਹੀ ਹੈ ਨਾ, ਉਹ ਲੇਹ ਲਦਾਖ ਵੱਖਰਾ।
ਹੁਣ ਇੱਕ ਹੈ। ਹਾਂ, ਲੇਹ ਲਦਾਖ ਦੀ ਯੂਟੀ ਬਣਾਈ, ਪਹਿਲਾਂ ਤਿੰਨ ਬਣਾਉਂਦੇ ਸੀ, ਫਿਰ ਇੱਕ ਹੈ ਜੰਮੂ ਐਂਡ ਕਸ਼ਮੀਰ ਸੂਬਾ ਨਹੀਂ ਹੈ, ਯੂਟੀ ਹੈ।
ਹਾਂਜੀ ਹਾਂ, ਯੂਟੀ ਹੈ ਇਹ।
ਜੰਮੂ ਦੀਆਂ ਇਸੇ ਕਰਕੇ ਚੋਣਾਂ ਜੰਮੂ ਦੀਆਂ ਚਾਲੀ ਸੀਟਾਂ ਦੀਆਂ ਵੱਖਰੀਆਂ ਹੋਈਆਂ ਨੇ, ਉਹਦੀਆਂ ਪੰਜਾਹ ਸੀਟਾਂ ਦੀਆਂ ਵੱਖਰੀਆਂ ਹੋਈਆਂ ਨੇ।
ਹਾਂਜੀ, ਠੀਕ ਹੈ।
ਤੇ ਇਹਦੇ ਵਿੱਚ ਜਿਹੜਾ ਸਭ ਤੋਂ ਵੱਡਾ ਸਵਾਲ ਹੈ ਵੀ ਜਦ ਤੁਸੀਂ ਇੱਕ ਯੂਟੀ ਬਣਾ ਦੇ ਹੋ ਤੋੜ ਤੋੜ ਕੇ, ਪੰਜਾਬ ਨੂੰ ਵੀ ਯੂਟੀ ਬਣਾ ਦੇਣਗੇ, ਇਹ ਜੇ ਕਿਹੜੀ ਖਾਸ ਗੱਲ ਹੈ? ਪਹਿਲਾਂ ਵੀ ਤਾਂ ਇੰਨੀ ਦੇਰ ਗਵਰਨਰ ਰੂਲ ਵੀ ਤਾਂ ਰਿਹਾ ਹੀ ਹੈ ਇੱਥੇ, ਪ੍ਰੈਜ਼ੀਡੈਂਟ ਰੂਲ ਵੀ ਰਿਹਾ ਹੀ ਹੈ। ਸੋ ਇਹ ਜਿਹੜੇ ਬਹਾਨੇ ਨੇ, ਇੱਥੇ ਰੋਜ਼ ਰੌਲਾ ਪੈਂਦਾ ਵੀ ਇੱਥੇ ਖਾਲਿਸਤਾਨ ਹੋ ਗਿਆ ਜੀ, ਇੱਥੇ ਅੱਤਵਾਦ ਹੋ ਗਿਆ ਜੀ, ਇੱਥੇ ਹਿੰਦੂ ਨੂੰ ਖਤਰਾ ਬੜਾ ਜੀ, ਇਹ ਬੜਾ ਰੌਲਾ ਪਾ ਰਹੇ ਨੇ ਰੋਜ਼ ਹੀ। ਆ ਜਿਹੜਾ ਲੁਧਿਆਣੇ 'ਚ ਹੋਇਆ ਉਹ ਵੀ ਉਹੀ ਸੀ। ਸੋ ਮੈਨੂੰ ਇਹ ਲੱਗਦਾ ਹੈ ਵੀ ਜਿਹੜੀਆਂ ਵਿਰੋਧੀ ਪਾਰਟੀਆਂ ਦਾ ਇਹ ਖਦਸ਼ਾ ਹੈ ਕਿ ਇਹ ਸਾਡੇ ਜਮਹੂਰੀ ਢਾਂਚੇ ਤੇ ਹਮਲਾ ਹੈ, ਇਹ ਸਾਡੇ ਵਿਕੇਂਦਰੀਕਰਨ ਤੇ ਫੈਡਰਲਿਜ਼ਮ ਤੇ ਹਮਲਾ ਹੈ, ਇਹ ਮੈਨੂੰ ਜਾਇਜ਼ ਲੱਗਦਾ। ਜਮਹੂਰੀ ਢਾਂਚੇ ਤੇ ਵੀ ਹਮਲਾ ਹੈ, ਕਿਉਂਕਿ ਤੁਸੀਂ ਜਮਹੂਰੀਅਤ ਰਹਿਣ ਹੀ ਨਹੀਂ ਦੇਣੀ। ਜਾਂ ਚੋਣ ਨਹੀਂ ਕਰਾਉਣੀ, ਪ੍ਰੈਜ਼ੀਡੈਂਟ ਰੂਲ ਲਾ ਲਿਆ ਤਾਂ ਜਮਹੂਰੀ ਢਾਂਚਾ ਤਾਂ ਖਤਮ ਹੋ ਗਿਆ। ਸੋ ਇਹ ਜਮਹੂਰੀ ਢਾਂਚੇ ਤੇ ਵੀ ਹਮਲਾ ਹੈ, ਇਹ ਸਾਡੇ ਫੈਡਰਲਿਜ਼ਮ ਤੇ ਵੀ।
ਪਰ ਦਲੀਲ ਤਾਂ ਇੱਕੋ ਹੀ ਦਲੀਲ
ਇਹ ਗੱਲ ਸਹੀ ਹੈ, ਪਰ ਸਾਡੀ ਸਰਕਾਰ ਨੂੰ ਇਹ ਸਮਝ ਨਹੀਂ ਆ ਰਹੀ। ਹਾਂਜੀ,
ਦਲੀਲ ਦਲੀਲ ਤਾਂ ਇੱਕੋ ਹੀ ਦਿੱਤੀ ਜਾ ਰਹੀ ਹੈ ਵੱਡੇ ਪੱਧਰ ਤੇ ਵੀ ਇਹਦੇ ਨਾਲ ਸਮੇਂ ਦੀ ਬਚਤ ਹੋਏਗੀ, ਜਿਹੜੀ ਪੈਸਾ ਬਹੁਤ ਵੱਡੇ ਪੱਧਰ ਤੇ ਲੱਗਦਾ ਉਹ ਘੱਟ ਜਾਏਗਾ, ਇੱਕ ਚੋਣ ਹੋਣ ਨਾਲ ਦੇਸ਼ ਨੂੰ ਜਿਹੜਾ ਪੈਸਾ ਜਿਹੜਾ ਵਿਕਾਸ ਕੰਮਾਂ ਤੇ ਲਾਉਣ ਲਈ ਮਦਦ ਮਿਲੇਗੀ।
ਝੂਠੀਆਂ ਦਲੀਲਾਂ ਜਿਹੜੀਆਂ ਮਰਜ਼ੀ ਦੇਈ ਜਾਓ, ਦਲੀਲਾਂ ਘੜ ਘੜ ਕੇ ਦੁਨੀਆ ਨੇ, ਇਹ ਦਲੀਲ ਉਹੀ ਜਿਹੀ ਹੈ ਵੀ ਪੰਜ ਬੰਦੇ ਦਰਿਆ ਟੱਪਣਾ ਸੀ, ਇਹੋ ਜਿਹਾ ਮੈਥਮੈਟੀਸ਼ੀਅਨ ਉਹ ਕਹਿੰਦਾ ਚੱਲ ਸਾਰਿਆਂ ਦਾ ਐਵਰੇਜ ਕਰ ਲਓ ਹਾਈਟ, ਉਹ ਹਾਈਟ ਐਵਰੇਜ ਕੱਢੀ, ਉਹ ਆ ਗਈ ਮੰਨ ਲਓ ਤਿੰਨ ਫੁੱਟ, ਪਾਣੀ ਸੀਗਾ ਪੌਣੇ ਤਿੰਨ ਫੁੱਟ, ਖੇਲ ਤੇ ਪਾਣੀ 'ਚ ਅੱਗੋਂ ਜਿਹੜੇ ਦੋ ਦੋ ਫੁੱਟ ਵਾਲੇ ਸੀ, ਢਾਈ ਢਾਈ ਫੁੱਟ ਵਾਲੇ ਸਾਰੇ ਡੁੱਬ ਗਏ। ਇਹ ਉਹੀ ਜਿਹੀ ਦਲੀਲ ਹੈ। ਦਲੀਲ ਤਾਂ ਉਹਦੀ ਵੀ ਸੀ ਵੀ ਐਵਰੇਜ ਕੱਢੀ ਹੈ ਜੀ, ਠੀਕ ਹੈ, ਹੁਣ ਐਵਰੇਜ ਤਾਂ ਹੋ ਗਿਆ। ਤੇ ਵਿਗਿਆਨਕ ਫਾਰਮੂਲਾ ਵੀ ਲਾਇਆ ਸੀ, ਉਹਨਾਂ ਨੂੰ ਪਤਾ ਨਹੀਂ ਵੀ ਫਾਰਮੂਲਾ ਕਿੱਥੇ ਲਾਈਦਾ। ਸੋ ਇਹੋ ਜਿਹੀਆਂ ਦਲੀਲਾਂ ਬਹੁਤ ਦਿੰਦੇ ਨੇ। ਸਰਕਾਰ ਨੇ ਨੋਟਬੰਦੀ ਵੇਲੇ ਵੀ ਦਲੀਲਾਂ ਦਿੱਤੀਆਂ ਸੀ, ਫਿਰ ਦੋ ਹਜ਼ਾਰ ਦਾ ਨੋਟ ਬੰਦ ਕਿਉਂ ਕਰਿਆ? ਕੋਈ ਪੁੱਛੇ, ਕੋਈ ਜਵਾਬ ਦੇਵੇ ਸਰਕਾਰ। ਤੁਸੀਂ ਛਾਪੇ, ਫਿਰ ਤੁਸੀਂ ਏਟੀਐਮਾਂ 'ਚ ਉਹਦੀ ਜਗ੍ਹਾ ਬਣਾਈ, ਏਟੀਐਮਾਂ ਬਦਲੀਆਂ, ਚਲੋ ਜਿਹੜੇ ਪੁਰਾਣੇ ਬੰਦ ਕਰ ਸਕਦੇ, ਨਵਾਂ ਤੁਸੀਂ ਬਣਾ ਕੇ ਕਿਉਂ ਬੰਦ ਕਰਿਆ? ਕੀ ਵੱਡੀ ਤੁਹਾਡੀ ਮਜਬੂਰੀ ਆਈ ਹੈ? ਕੋਈ ਤਾਂ ਗੱਲ ਹੋਊਗੀ।
ਹੁਣ ਰੌਲਾ ਪੈ ਰਿਹਾ ਵੀ ਸ਼ਾਇਦ ਹਜ਼ਾਰ ਦਾ ਫੇਰ ਸ਼ੁਰੂ ਕਰ ਦੇਣ, ਕਰਨ ਨਾ ਕਰਨ ਤਾਂ ਗੱਲ ਵੱਖਰੀ ਹੈ। ਇਹ ਤਾਂ ਮਤਲਬ ਇਹ ਆ ਵੀ ਤੁਸੀਂ ਇੱਧਰੋਂ ਪੱਟ ਕੇ ਇੱਧਰ ਲਾ ਦਿਓ, ਇੱਧਰੋਂ ਪੱਟ ਕੇ ਇੱਧਰ ਲਾ ਦਿਓ, ਗੱਲ ਤਾਂ ਇੰਨੀ ਹੋਈ ਹੈ। ਆਹ ਜਿਹੜਾ ਸੰਸਦ ਭਵਨ ਨਵਾਂ ਬਣਾਇਆ, ਇਹਦੀ ਕਿੰਨੀ ਕੁ ਜ਼ਰੂਰਤ ਸੀ, ਕਿੰਨਾ ਕੁ ਸੀਗਾ, ਉਹ ਸਾਰਾ ਕੁਛ ਹੀ। ਰਾਜਧਾਨੀ ਹੁਣ ਰੌਲਾ ਪਾਈ ਜਾਂਦੇ ਨੇ, ਕਿਉਂਕਿ ਇਹਨਾਂ ਦਾ ਤਾਂ ਇਹ ਹੈ ਵੀ ਅਸੀਂ ਸਾਰਾ ਪੁਰਾਣਾ ਢਾਹ ਦੇਣਾ, ਇਹਨਾਂ ਨੂੰ ਬਣਾਉਣਾ ਨਹੀਂ ਆਉਂਦਾ, ਪੁਰਾਣਾ ਢਾਉਣਾ ਵੀ ਰਾਜਧਾਨੀ ਹੁਣ ਤਾਂ ਅਸੀਂ ਹੋਰ ਕਿਤੇ ਬਣਾਵਾਂਗੇ। ਸੋ ਇਹ ਜਿਹੜਾ ਤੌਰ ਤਰੀਕਾ ਨਾ, ਇਹ ਤੌਰ ਤਰੀਕਾ, ਕਿਉਂਕਿ ਲੋਕਾਂ ਨੂੰ ਤਾਂ ਕੁਛ ਦੇਣਾ ਨਹੀਂ, ਤੁਸੀਂ ਉਹਦੇ ਚੋਂ ਪੈਸਾ ਖਾਣ ਨੂੰ ਮੌਕਾ ਮਿਲਦਾ। ਮੈਂ ਤਾਂ ਮੈਨੂੰ ਕਹਿਣ 'ਚ ਕੋਈ ਝਿਜਕ ਨਹੀਂ ਆ, ਜਿਹੜੀ ਤੋੜ ਭੰਨ ਰੋਜ਼ ਹੁੰਦੀ ਹੈ, ਪੈਸਾ ਖਾਂਦੇ ਨੇ। ਇੱਥੇ ਇੱਕ ਚੌਕ ਜਿਹਾ ਬਣ ਰਿਹਾ, ਉਹ ਪਤਾ ਨਹੀਂ ਕਿੰਨੀ ਦੇਰ ਤੋਂ ਬਣ ਰਿਹਾ, ਉਹਨਾਂ ਨੂੰ ਚੰਗਾ ਪੈਸਾ ਬਣਦਾ, ਕਦੇ ਚੌੜਾ ਕਰ ਦਿੰਦੇ, ਕਦੇ ਭੀੜਾ ਕਰ ਦਿੰਦੇ ਨੇ।
ਹੂੰ।
ਇਹੋ ਕੁਛ ਇਹ ਕਰ ਰਹੀ ਹੈ ਸਰਕਾਰ। ਸੋ ਜਿੰਨੀਆਂ ਇਹ ਪੁਲ ਬਣਾਉਂਦੇ ਨੇ, ਜਿੰਨਾ ਸਮਾਨ ਬਣਾਉਂਦੇ, ਜ਼ਿਆਦਾ ਜ਼ਿਆਦਾ ਡਿੱਗਦਾ। ਪਾਰਲੀਮੈਂਟ ਦੀ ਬਿਲਡਿੰਗ ਦੇ ਵਿੱਚ ਨਵੀਂ 'ਚ ਹੀ ਪਾਣੀ ਭਰ ਗਿਆ ਸੀ। ਸੋ ਇੰਨਾ ਸੌਖਾ ਨਹੀਂ ਹੈ ਕਹਿਣਾ ਕਿ ਬਾਕੀ ਇਹ ਜਮਹੂਰੀ ਢਾਂਚੇ ਤੇ, ਮੈਂ ਜਿਹਨੂੰ ਮੁਖਤਸਰ ਚ ਗੱਲ ਕਰਨੀ ਹੋਵੇ, ਇਹ ਜਮਹੂਰੀਅਤ ਤੇ ਵੀ ਹਮਲਾ, ਇਹ ਸਾਡੇ ਜਿਹੜਾ ਹੈਗਾ ਫੈਡਰਲਿਜ਼ਮ ਤੇ ਹਮਲਾ, ਇਹ ਵਿਹਾਰਕ ਵੀ ਨਹੀਂ ਹੈ ਤੇ ਖਰਚਾ ਘਟਾਉਣ ਦੀ ਦਲੀਲ ਵੀ ਬਿਲਕੁਲ ਖੋਖਲੀ ਹੈ। ਜ਼ਿਆਦਾ ਖਰਚਾ ਪਊਗਾ, ਜ਼ਿਆਦਾ ਔਖਾ ਹੋਣਾ ਪਊਗਾ।
ਵੈਸੇ ਤਾਂ ਇਹਦੇ ਲਈ ਸਮਾਂ ਦਾ ਦਸ ਸਾਲ ਦਾ ਦਿੱਤਾ ਗਿਆ ਵੀ ਦੋ ਹਜ਼ਾਰ ਚੌਂਤੀ ਤੋਂ ਇਹ ਲਾਗੂ ਕੀਤਾ ਜਾਵੇ, ਉਦੋਂ ਤੱਕ ਹਾਲਾਤ ਇਹੋ ਜਿਹੇ ਬਣ ਜਾਣਗੇ।
ਨਹੀਂ ਨਹੀਂ, ਬਣਨਾ ਹੀ ਨਹੀਂ, ਉਲਟਾ ਹੋਊਗਾ। ਜੇ ਸਰਕਾਰ ਕੋਈ ਹੋਰ ਆ ਗਈ, ਉਹਨੂੰ ਊਈਂ ਬਿੱਲ ਹੀ ਖਰਚ ਕਰ ਦੇਣਾ। ਇਹਦਾ ਕਿਹੜੀ ਖਾਸ ਗੱਲ ਹੈ? ਮੈਂ ਤਾਂ ਪਹਿਲਾਂ ਕਹੀ ਜਾਂਦਾ ਵੀ ਜਿਹੜੇ ਇੰਦਰਾ ਗਾਂਧੀ ਨੇ ਜੋ ਕੁਝ ਪਾਸ ਕਰਿਆ ਐਮਰਜੈਂਸੀ, ਉਹਨਾਂ ਨੇ ਚੱਕ ਕੇ ਬਦਲਤਾ। ਜਿਹੜਾ ਹੁਣ ਤੱਕ ਸਥਾਪਿਤ ਤਰੀਕੇ ਨਾਲ ਚੱਲਿਆ ਸੀ, ਇਹ ਬਦਲੀ ਜਾ ਰਹੇ ਨੇ ਰੋਜ਼ ਹੀ ਵੀ ਅਸੀਂ ਤਾਂ ਜੀ ਨਵਾਂ ਬਣਾ ਰਹੇ ਹਾਂ, ਨਵੇਂ ਦੇ ਨਾਂ ਤੇ ਸਭ ਕੁਝ ਹੀ ਬਦਲ ਰਹੇ ਨੇ। ਸੋ ਇਹ ਤਾਂ ਰੌਲਾ ਪੈ ਹੀ ਰਿਹਾ। ਇਹਨਾਂ ਦਾ ਤਾਂ ਇਹ ਹਿੰਦੂਵਾਦ ਲਾਗੂ ਕਰਨ ਦਾ ਪੂਰਾ ਏਜੰਡਾ ਚੱਲ ਰਿਹਾ ਤੇ ਉਹਦੇ ਉੱਤੇ ਵੀ ਸਾਰਾ ਕੁਝ ਹਿੰਦੀ ਚ ਆ। ਤਾਮਿਲਨਾਡੂ ਚ ਹੁਣ ਰੌਲਾ ਪਿਆ, ਕਿਉਂਕਿ ਉੱਥੇ ਸਾਰੀਆਂ ਚਿੱਠੀਆਂ ਹਿੰਦੀ ਜਾਣ ਲੱਗ ਗਈਆਂ। ਹੁਣ ਹਿੰਦੀ ਹਰੇਕ ਨੂੰ ਤਾਂ ਆਉਂਦੀ ਨਹੀਂ।
ਹਾਂਜੀ ਹਾਂਜੀ।
ਸੋ ਇਸ ਕਰਕੇ ਸਾਡਾ ਜਿਹੜਾ ਨਿਯਮ ਸੀ ਕਿ ਖੇਤਰੀ ਭਾਸ਼ਾ ਵਿੱਚ ਜਾਣਗੀਆਂ ਚਿੱਠੀਆਂ ਕੇਂਦਰ ਦੀਆਂ ਉਹਨਾਂ ਸੂਬਿਆਂ ਨੂੰ, ਉਹ ਤਾਂ ਜਾਂਦੀਆਂ ਹੀ ਨਹੀਂ, ਹੁਣ ਵੀ ਨਹੀਂ ਜਾਂਦੀਆਂ। ਇੱਥੇ ਕੋਈ ਪੰਜਾਬੀ ਚਿੱਠੀ ਥੋੜ੍ਹਾ ਆਉਂਦੀ ਹੈ, ਇੱਥੇ ਤਾਂ ਅੰਗਰੇਜ਼ੀ ਚ ਆਉਂਦੀ ਹੈ ਜਾਂ ਹਿੰਦੀ ਚ ਆਉਂਦੀ ਹੈ।
ਹਾਂਜੀ।
ਕਰੀ ਜਾਓ ਟਰਾਂਸਲੇਸ਼ਨ, ਫਿਰ ਕਹਿਣਗੇ ਤੁਹਾਡੀ ਟਰਾਂਸਲੇਸ਼ਨ ਗਲਤ ਹੈ। ਆ ਹੁਣੀ ਇਹਨਾਂ ਨੇ ਇੱਕ ਕੱਢੀ ਹੈ National Policy on Agri Marketing, ਤੇ ਉਹ ਨੈਸ਼ਨਲ ਪਾਲਿਸੀ ਐਗਰੀ ਮਾਰਕੀਟਿੰਗ ਜਿਹੜੀ ਉਹ ਅੰਗਰੇਜ਼ੀ ਚ ਹੈ, ਉਹ ਪਾਤੀ ਵੈਬਸਾਈਟ ਤੇ ਆ ਪਈ, ਉਹ ਵੈਬਸਾਈਟ ਤੇ ਪਾਤੀ ਵੀ ਦੇਖ ਲਓ, ਕਿਸੇ ਨੂੰ ਪਤਾ ਨਹੀਂ ਲੱਗਦਾ ਵੀ ਕਿੰਨੇ ਖੇਤੀ ਕਾਨੂੰਨ ਵੀ ਮੁੜ ਕੇ ਲਿਆਂਦੇ ਜਾ ਰਹੇ ਨੇ। ਸੋ ਇਹਨਾਂ ਦਾ ਕੀ ਹੈ, ਪਹਿਲਾਂ ਖੇਤੀ ਕਾਨੂੰਨ ਲਿਆਂਦੇ, ਫਿਰ ਵਾਪਸ ਲਏ, ਹੁਣ ਫਿਰ ਹੁਣ ਮੁੜੀ ਨਹੀਂ ਲਿਆ ਰਹੇ ਨੇ। ਸੋ ਰੋਜ਼ ਤੁਸੀਂ ਏਦਾਂ ਦੇ ਬਦਲਾਅ ਕਰੋਗੇ ਤਾਂ ਸਿਸਟਮ ਨਹੀਂ ਚੱਲਣਾ।
ਡਾਕਟਰ ਸਾਹਿਬ ਇਹ ਡਾਕਟਰ ਸਾਹਿਬ, ਇਹਦੇ ਵਿੱਚ ਕਿਹਾ ਜਾਂਦਾ ਵੀ ਤਿੰਨੇ ਖੇਤੀ ਕਾਨੂੰਨਾਂ ਨੂੰ ਮਤਲਬ ਚੋਰ ਦਰਵਾਜ਼ਿਓਂ ਲਿਆਉਣ ਦੀ ਕੋਸ਼ਿਸ਼ ਹੈਗੀ।
ਹਾਂਜੀ, ਪੱਕਾ ਹੈ, ਕੋਈ ਝਗੜਾ ਹੀ ਨਹੀਂ।
ਇਹ ਆਪਾਂ ਬਾਅਦ ਚ ਕਦੇ ਪ੍ਰੋਗਰਾਮ, ਇਹ ਪੂਰਾ ਪ੍ਰੋਗਰਾਮ ਕਰਨ ਵਾਲੇ ਆ, ਦੋ ਮਿੰਟ ਚ ਦੱਸਣ ਵਾਲੀ ਮੋਟੀ ਗੱਲ ਇਹ ਹੈ ਵੀ ਮੰਡੀਆਂ ਤੋੜ ਦਿਓ, ਮੰਡੀਆਂ ਤੋੜਨ ਦੀ ਪੂਰੀ ਸਿੱਧੀ ਐਗਰੀ ਮਾਰਕੀਟ ਦੇ ਨਾਂ ਤੇ ਈ ਕਮਰਸ ਇੱਕੋ ਲਾਇਸੈਂਸ ਤੇ ਸਾਰੇ ਪੰਜਾਬ 'ਚ ਜਿੱਥੇ ਮਰਜ਼ੀ ਉਹ ਕਰੀ ਜਾਵੇ ਵਪਾਰ।
ਨਹੀਂ ਨਹੀਂ,
ਕੋਈ ਜਿਹੜੀ ਪ੍ਰਾਈਵੇਟ ਮੰਡੀ ਆ ਉਹ ਤੇ ਕੋਈ ਟੈਕਸ ਨਹੀਂ ਲੱਗਣਾ, ਉਹ ਟੈਕਸ ਜਿਹੜਾ ਉਹੀ ਰੌਲਾ ਉਹਦੇ ਵਿੱਚ ਵੀ ਇਹੀ ਸੀ। ਅਗਲਾ ਪ੍ਰਾਈਵੇਟ ਮੰਡੀ ਜਾਊਗਾ ਵੀ ਜਦ ਨਾਲ ਕੋਈ ਪੈਸਾ ਲੱਗੇ ਨਾ ਕੋਈ ਹੋਰ ਹੋਵੇ, ਉਹ ਮਹਿੰਗਾ ਦੇਈ ਜਾਵੇ, ਥੋੜ੍ਹੀ ਦੇਰ ਉਹ ਮਹਿੰਗਾ ਖਰੀਦੇਗਾ, ਮੁੜ ਕੇ ਮੰਡੀ ਟੁੱਟ ਜਾਏਗੀ। ਇਹ ਹੈ ਇੰਨਾ ਜ਼ਰੂਰ ਹੈ, ਇੱਕ ਆਪਸ਼ਨ ਦੇਤੀ ਵੀ ਜਿਹਨੇ ਏ ਪੀ ਐਮ ਸੀ ਚ ਲੈਣਾ ਉੱਥੇ ਚਲਾ ਜਾਵੇ, ਜਿਹਨੇ ਫਿਕਸ ਪਾ ਲੈਣੇ, ਜਿਹਨੇ ਆਪਦਾ ਚੜ੍ਹਦਾ ਪਾ ਲੈਣਾ ਉਹ ਦੂਜੇ ਪਾਸੇ ਚਲਾ ਜਾਵੇ।
ਇਹ ਤੇ ਗੱਲ ਉਦੋਂ ਵੀ ਸੀਗੀ।
ਉਹ ਉਹਦਾ ਲਈ ਉਹ ਕਹਿਣਾ ਜਿਹੜਾ ਉਹ ਬਿੱਡ ਸੀ ਬਿਲਕੁਲ ਉਹੀ ਹੈ, ਈ ਕਮਰਸ ਹੋਏਗਾ, ਫਿਰ ਇਹਦਾ ਸ਼ੇਅਰ ਸਟਾਕ ਮਾਰਕੀਟ ਨਾਲ ਜੋੜ ਦਿੱਤਾ ਜਾਏਗਾ।
ਹਾਂਜੀ ਹਾਂਜੀ,
ਫਿਰ ਜਿਹੜਾ ਕਿਸਾਨ ਜੇ ਕੋਈ ਲੈਣਾ ਚਾਹੁੰਦਾ ਬੈਨੀਫਿਟ, ਉਹ ਕਹਿੰਦਾ ਇਹ farmer producer organisation F P O ਕਿਹਾ, ਫਾਰਮਰ ਪ੍ਰੋਡਿਊਸਰ ਆਰਗੇਨਾਈਜੇਸ਼ਨ ਬਣਾਵੇ, ਨਹੀਂ ਨਹੀਂ ਉਹ ਕਰ ਸਕਦਾ। ਇਹ ਤਾਂ ਸਾਰਾ ਕੁਝ ਉਹੀ ਹੈ, ਸਾਈਲੋ, ਹਰ ਸਾਈਲੋ ਮੰਡੀ ਹੈ ਕਹਿਤਾ ਇਹਦੇ ਚ। ਫਿਰ ਫਾਰਮ ਗੇਟ ਵੀ ਉੱਥੇ ਖੇਤ ਚੋਂ ਚੁੱਕ ਲਓ ਮਾਲ, ਉਹਦੇ ਚ ਵੀ ਇਹੀ ਸੀ। ਸੋ ਮੰਡੀਆਂ ਤੋੜਨਾ, ਐਮ ਐਸ ਪੀ ਨਾ ਦੇਣਾ, ਇਹਦੇ ਚ ਕਹਿਤਾ ਵੀ ਕੰਪੀਟੀਟਿਵ ਪ੍ਰਾਈਸ ਦੇਣੀ ਹੈ, ਲੋਕਾਂ ਨੂੰ ਰੋਜ਼ ਪ੍ਰਾਈਸ ਦੱਸੀ ਜਾਊਗੀ ਕਿੱਥੇ ਹੈ। ਫਿਰ ਕਹਤਾ ਸਮਾਰਟ ਐਗਰੀਕਲਚਰ ਕਰਨੀ ਹੈ, ਜਿਹਦੇ ਨਾਲ ਇਹ ਆ ਵੀ ਲੋਕ ਦੂਜੇ ਪਾਸੇ ਹੋਰ ਟੈਕਨੋਲੋਜੀ ਪੈਸਾ ਖਰਚੀ ਜਾਣ। ਸੋ ਇਹ ਤਾਂ ਬਹੁਤ ਘਾਤਕ ਹੈ, ਬਾਅਦ 'ਚ ਕਰਾਂਗੇ ਗੱਲ ਆਪਾਂ ਕਦੇ ਇਹਦੇ ਤੇ।
ਠੀਕ।
ਇਹ ਮੈਂ ਸਾਰਾ ਡਿਟੇਲ ਚ ਪੜ੍ਹਿਆ ਹੋਇਆ ਵੀ ਇਹ ਹੈ ਕੀ।
ਡਾਕਟਰ ਸਾਹਿਬ, ਇਸ ਤੋਂ ਅੱਗੇ ਵਧਦੇ ਹਾਂ ਤਾਂ ਜਿਹੜਾ ਮਸਲਾ ਹੈਗਾ, ਪੰਜਾਬ ਪੰਜਾਬ ਦੇ ਮੁੱਖ ਮੰਤਰੀ ਨੇ ਕਿਉਂ ਕਿਹਾ ਇਹ ਗੱਲ, ਮਤਲਬ ਵੀ ਉਹਨਾਂ ਨੂੰ ਲੱਗ
ਦੇਖੋ, ਪੰਜਾਬ ਦਾ ਮੁੱਖ ਮੰਤਰੀ ਤਾਂ ਇੱਕ ਕਹਿਣਾ ਬਹੁਤ ਔਖਾ ਹੈ। ਪੰਜਾਬ ਦਾ ਮੁੱਖ ਮੰਤਰੀ ਜਦ ਬੋਲਦਾ ਨਾ, ਉਹ ਇਹੋ ਜਿਹੀ ਹੈ, ਕੁਹਾੜੇ ਪਾਟੇ ਮੂੰਹ ਵਾਲੀ ਗੱਲ ਹੀ ਹੈ ਇਹਦੀ ਤਾਂ। ਜਦ ਹਰਿਆਣੇ ਨੇ ਚੰਡੀਗੜ੍ਹ 'ਚ ਜ਼ਮੀਨ ਮੰਗੀ, ਕਹਿੰਦਾ ਸਾਨੂੰ ਵੀ ਦੇ ਦਿਓ, ਕਿਉਂਕਿ ਇਹਨੂੰ ਕੋਈ ਬਿਆਨ ਦੇਣ ਦੀ ਖੁਰਕ ਹੁੰਦੀ ਰਹਿੰਦੀ ਹੈ, ਇਹਨੂੰ ਬਿਆਨ ਦਿੱਤੇ ਬਿਨਾਂ ਸਰਦਾ ਨਹੀਂ, ਇਹਨੂੰ ਪਤਾ ਲੱਗਦਾ ਨਹੀਂ ਵੀ ਬਿਆਨ ਜਾ ਕਿੱਧਰ ਨੂੰ ਰਿਹਾ। ਹੁਣ ਇਹਨੇ ਕਹਿਤਾ ਵੀ ਇਹ ਤਾਂ ਇੱਕ ਗਿਮਿਕ ਹੈ, ਇਹ ਤਾਂ ਇੱਕ ਦਿਖਾਵਾ ਹੈ, ਇੱਕ ਰਾਸ਼ਟਰੀ ਚੋਣ ਤਾਂ ਪਹਿਲਾਂ ਇੱਕ ਸਿੱਖਿਆ ਤੇ ਇੱਕ ਸਿਹਤ ਲਾਗੂ ਕਰੇ। ਉਹਨੂੰ ਇਹ ਪਤਾ ਨਹੀਂ ਵੀ ਇੱਕ ਸਿੱਖਿਆ ਤੇ ਇੱਕ ਸਿਹਤ ਲਾਗੂ ਕਰਨਾ ਮਤਲਬ ਫੈਡਰਲਿਜ਼ਮ ਤੇ ਵੀ ਹਮਲਾ। ਦੂਜੀ ਗੱਲ, ਸਿਹਤ ਤੇ ਸਿੱਖਿਆ ਤਾਂ ਹੈ ਹੀ ਸੂਬਿਆਂ ਦੇ ਮਤਲਬ ਤੌਰ ਤਰੀਕੇ ਦੀ ਹੋਣੀ ਚਾਹੀਦੀ ਹੈ। ਕਿੱਥੇ ਜੰਗਲ ਨੇ, ਕਿੱਥੇ ਪਹਾੜ ਨੇ, ਕਿੱਥੇ ਸਮੁੰਦਰ ਹੈ, ਕਿੱਥੇ ਬਿਮਾਰੀਆਂ ਸਮੁੰਦਰ ਕਿਨਾਰੇ ਦੀਆਂ ਬਿਮਾਰੀਆਂ ਹੋਰ ਨੇ, ਪਹਾੜਾਂ ਦੇ ਏਰੀਏ ਦੀਆਂ ਹੋਰ ਨੇ, ਮੈਦਾਨੀ ਇਲਾਕਿਆਂ ਦੀਆਂ ਹੋਰ ਨੇ, ਫਸਲਾਂ ਦੇ ਹਿਸਾਬ ਨਾਲ ਹੋਰ ਨੇ, ਭੋਜਨ ਵਿਵਸਥਾ ਹੋਰ ਹੈ, ਅਰਥਚਾਰਾ ਹੋਰ ਹੈ। ਇਹ ਕਹਿੰਦਾ ਇੱਕੋ ਕਰ, ਸੱਭਿਆਚਾਰ ਹੋਰ ਹੈ, ਪੜ੍ਹਾਈ ਸੱਭਿਆਚਾਰ ਨਾਲ ਜੁੜੀ ਹੋਈ ਹੈ, ਅਰਥਚਾਰੇ ਨਾਲ ਜੁੜੀ ਹੋਈ ਹੈ, ਜੀਓਗ੍ਰਾਫੀ ਨਾਲ ਜੁੜੀ ਹੋਈ ਹੈ। ਇਹ ਇਹਨੂੰ ਇਹ ਬਿਲਕੁਲ ਬਿਨਾਂ ਸੋਚੇ ਸਮਝੇ ਇਹਦਾ ਉਹੋ ਜਿਹਾ ਕੰਮ ਹੀ ਹੈ ਵੀ ਜਿਵੇਂ ਗਵੱਈਆ ਕੋਈ ਕੁਛ ਵੀ ਕਹਿ ਦਿੰਦਾ।
ਉਹ ਅੱਗੇ ਤਾਂ ਗਵੱਈਏ ਵੀ ਬਹੁਤ ਮਿੰਨ ਤੋਲ ਕੇ ਗੱਲ ਕਰਦੇ ਸੀ, ਹੁਣ ਉਹਨਾਂ ਮਿੰਨ ਤੋਲ ਰਿਹਾ ਨਹੀਂ। ਉਦੋਂ ਤਾਂ ਐਨ ਮੀਟਰ ਦੇ ਵਿੱਚ ਕਵਿਤਾ ਗਾਉਣੀ ਹੁੰਦੀ ਸੀ, ਜਿਹੜੀ ਵੀ ਕਵਿਸ਼ਰੀ ਜਾਂ ਹੋਰ, ਉਹਦੇ ਚ ਲਘੂ ਜਾਂ ਦੀਰਘ ਰਗਾਂ ਕਿੰਨੀਆਂ, ਲਘੂ ਰਗਾਂ ਕਿੰਨੀਆਂ, ਤਾਂ ਤੋਲ ਤੁਕਾਂਤ ਬਣਦਾ ਸੀ। ਹੁਣ ਤੋਲ ਤੁਕਾਂਤ ਕਹਿੰਦੇ ਸੀ। ਇਹ ਤਾਂ ਉਹ ਵੀ ਨਹੀਂ ਕਰਨ ਦੀ ਲੋੜ ਹੁਣ, ਹੁਣ ਤਾਂ ਖੁੱਲੀ ਕਵਿਤਾ ਦੇ ਜ਼ਮਾਨੇ 'ਚ ਆ ਗਿਆ ਇਹ, ਤੇ ਕਵਿਤਾ ਗਾ ਦਿੰਦਾ ਬਸ ਜਦ ਮਰਜ਼ੀ, ਕਵਿਤਾ ਗਾਉਣੀ ਆਉਂਦੀ ਹੈ ਇਹਨੂੰ।
ਹੂੰ
ਤੇ ਇਹਨੂੰ ਇਹ ਪਤਾ ਹੀ ਨਹੀਂ ਵੀ ਬਾਕੀ ਤਾਂ ਛੱਡੋ, ਕਾਨੂੰਨ ਤਾਂ ਇਹਨੂੰ ਆਉਣਾ ਕੀ ਹੈ, ਆਈ ਏ ਐਸ ਅਫਸਰਾਂ ਦੇ ਲਿਖੇ ਹੋਏ ਦੇ ਉੱਤੇ ਤਾਂ ਇਹਨੂੰ ਕਾਟ ਕਰਨੀ ਕੀ ਆਉਣੀ ਹੈ। ਇਹਨੂੰ ਤਾਂ ਮੋਟੇ ਤੌਰ ਤੇ ਮੈਂ ਅੱਜ ਤੱਕ ਕੋਈ ਮੁੱਖ ਮੰਤਰੀ ਇਹੋ ਜਿਹਾ ਨਹੀਂ ਦੇਖਿਆ ਜਿਹੋ ਜਿਹਾ ਭਗਵੰਤ ਮਾਨ ਦੇਖਿਆ ਹੈ, ਜਿਹਨੂੰ ਇਹ ਪਤਾ ਹੀ ਨਾ ਹੋਵੇ ਸਿਆਸੀ ਗੱਲ ਇਹ ਕਹਿਣੀ ਹੈ ਜਾਂ ਨਹੀਂ ਕਹਿਣੀ। ਬਾਕੀ ਗੱਲਾਂ ਛੱਡੋ, ਸਿਆਸਤਦਾਨ ਨੂੰ ਘੱਟੋ ਘੱਟ ਸਿਆਸੀ ਤਾਂ ਪਤਾ ਹੋਵੇ ਵੀ ਇਹ ਗੱਲ ਨਹੀਂ ਕਹਿਣੀ, ਇਹ ਨਹੀਂ ਕਰਨੀ। ਇਹ ਇਹਨੂੰ ਪਤਾ ਹੀ ਨਹੀਂ ਵੀ ਇਹ ਸਿਆਸਤ 'ਚ ਕਿੱਥੇ ਜਾਊਗੀ ਸਾਡੀ ਗੱਲ। ਆ ਚੰਡੀਗੜ੍ਹ ਵਾਲੇ ਮਾਮਲੇ 'ਚ ਇਹੀ ਕਰਿਆ, ਪੰਜਾਬ ਯੂਨੀਵਰਸਿਟੀ ਦੇ ਮਾਮਲੇ 'ਚ ਜਾ ਕੇ ਗਵਰਨਰ ਨਾਲ ਮੀਟਿੰਗ ਕਰਨ ਲੱਗ ਗਿਆ ਵੀ ਹਰਿਆਣਾ ਨੂੰ ਕਾਲਜ ਦੇਣ ਦੀ, ਭਾਵੇਂ ਨਾ ਕਰਕੇ ਆਇਆ, ਜਾਣ ਦੀ ਕੀ ਲੋੜ ਹੈ? ਗਵਰਨਰ ਸਾਹਿਬ ਨੂੰ ਕਹਿੰਦਾ ਵੀ ਤੁਹਾਨੂੰ ਤਾਂ ਬਣਾਉਣ ਦਾ ਹੱਕ ਹੀ ਨਹੀਂ ਹੈ। ਹਰੇਕ ਗੱਲ ਦੇ ਵਿੱਚ ਇਹ ਗਵਰਨਰ ਦੇ ਥੱਲੇ ਲੱਗ ਜਾਂਦੇ ਨੇ। ਜੋ ਗਵਰਨਰ ਕਹਿੰਦੇ ਨੇ, ਪਹਿਲਾ ਗਵਰਨਰ ਵੀ ਆ, ਹੁਣ ਵਾਲਾ ਵੀ, ਕਿਉਂਕਿ ਉਹਨਾਂ ਨੇ ਬੀਜੇਪੀ ਦੇ ਤਰੀਕੇ ਨਾਲ ਜੋ ਉਹ ਆਪਦੀ ਚੌਧਰ ਕਰਨੀ ਚਾਹੁੰਦੇ ਨੇ ਉਰੇ ਗਵਰਨਰ ਦੇ ਰਾਹੀਂ। ਗਵਰਨਰ ਆਪਦਾ ਗਵਰਨਰ ਇੱਥੇ ਬਤੌਰ ਗਵਰਨਰ ਕੰਮ ਕਰਨ ਦੀ ਬਜਾਏ ਮੁੱਖ ਮੰਤਰੀ ਕੰਮ ਕਰਨਾ ਚਾਹੁੰਦਾ। ਉਹ ਇੱਕ ਹੋਵੇ ਦੂਜਾ ਹੋਵੇ, ਉਹਨਾਂ ਨੂੰ ਪਤਾ ਲੱਗਾ ਵੀ ਇਹਨੂੰ ਪਤਾ ਪਤਾ ਹੈ ਨਹੀਂ, ਇਹਦੇ ਨਾਲ ਜੋ ਮਰਜ਼ੀ ਕਰੀ ਜਾਓ, ਡਰਦਾ ਵੀ ਹੈ। ਉਹ ਇਲੀਗਲ ਲਿਖ ਕੇ ਭੇਜਦੇ ਨੇ, ਉਹਨੂੰ ਮੰਨ ਲੈਂਦਾ, ਗੈਰ ਕਾਨੂੰਨੀ। ਆਹ ਨਵਾਂ ਗਵਰਨਰ ਵੀ ਇਹੀ ਕਰ ਰਿਹਾ। ਗਵਰਨਰ ਕੋਲੇ ਕੱਲ ਨੂੰ ਜੇ ਗਵਰਨਰ ਇਹ ਕਹਿ ਦੇ ਵੀ ਤੁਸੀਂ ਕੈਬਨਿਟ ਮੀਟਿੰਗ ਦੀਆਂ ਕੁਰਸੀਆਂ ਐ ਨਹੀਂ ਐਂ ਰੱਖਿਆ ਕਰੋਗੇ, ਇਹ ਮੰਨ ਲੈਣਗੇ। ਤੁਸੀਂ ਕੈਬਨਿਟ ਮੀਟਿੰਗ ਇੰਨੇ ਦਿਨਾਂ ਬਾਅਦ ਕਰੋਗੇ, ਕਿਉਂਕਿ ਗਵਰਨਰ ਨੇ ਕਹਿ ਹੀ ਦੇਣਾ, ਇਹਨਾਂ ਨੂੰ ਪਤਾ ਨਹੀਂ ਵੀ ਗਵਰਨਰ ਇਹ ਨਹੀਂ ਕਹਿ ਸਕਦਾ। ਸਵਾਲ ਤਾਂ ਇਹ ਹੈ ਨਾ, ਜਦ ਗਵਰਨਰ ਦਾ ਇਹ ਸਮਝਦੇ ਨੇ, ਪਰ ਵਿਰੋਧੀ ਪਾਰਟੀਆਂ ਵੀ ਕਹੀ ਜਾਂਦੇ ਵੀ ਜੋ ਗਵਰਨਰ ਨੇ ਹੁਕਮ ਕਰਤਾ ਉਹ ਤਾਂ ਮੰਨਣਾ ਹੀ ਪੈਣਾ। ਵਿਰੋਧੀ ਪਾਰਟੀਆਂ ਵੀ ਸਿਆਣੇ ਬਿਆਣੇ ਬੰਦੇ ਇਹ ਨਹੀਂ ਕਹਿੰਦੇ ਵੀ ਭਾਈ ਗਵਰਨਰ ਆਏ ਤਾਂ ਉਹੀ ਜਿਹੜੇ ਮਰਜ਼ੀ ਹੁਕਮ ਕਰੀ ਜਾਏਗਾ। ਗਵਰਨਰ ਨੂੰ ਇੱਕ ਅਧਿਕਾਰ ਖੇਤਰ ਹੈ ਉਹਦਾ। ਜਿਹੜਾ ਪ੍ਰਜਾਤੰਤਰ ਹੈ ਨਾ, ਤੁਸੀਂ ਜਦ ਵੀ ਪੁਰਾਣਾ, ਇਹ ਕੋਈ ਅੱਜ ਥੋੜ੍ਹਾ ਵਾਲੋ ਹੋਇਆ, ਪ੍ਰਜਾਤੰਤਰ ਦੀ ਸਭ ਤੋਂ ਪਹਿਲੀ ਜਿਹੜੀ ਉਦਾਹਰਨ ਦਿੱਤੀ ਉਹ ਪਲੈਟੋ ਨੇ ਦਿੱਤੀ। ਉਹਨੇ ਕਿਤਾਬ ਲਿਖੀ ਹੋਈ ਹੈ ਦੀ ਰਿਪਬਲਿਕ।
ਹਾਂਜੀ।
ਰਿਪਬਲਿਕ ਹੁੰਦੀ ਕੀ ਹੈ, ਤੇ ਜਦ ਉਹਨੇ ਪਲੈਟੋ ਨੇ ਉਦਾਹਰਨ ਦਿੱਤੀ ਉਹਦੇ ਚ ਕਿਹਾ ਵੀ the king should be a philosopher, ਯਾਨੀ ਕਿ ਉਹ ਬੜੀ ਸਿਆਣਾ ਰੋਸ਼ਨ ਦਿਮਾਗ ਹੋਣਾ ਚਾਹੀਦਾ। ਹੁਣ ਆਪਣਾ ਕਿੰਗ ਜਿਹੜਾ ਇਹ ਕਿੰਨਾ ਕੁ ਫਿਲਾਸਫਰ ਹੈ ਇਹ ਤਾਂ ਆਪਾਂ ਨੂੰ ਪਤਾ ਹੀ ਹੈ। ਵੈਸੇ ਤਾਂ ਉਤਲੇ ਦਾ ਵੀ ਇਹੀ ਹੈ, ਉਤਲੇ ਨੂੰ ਲੋਕ ਕਹੀ ਜਾਂਦੇ ਵੀ ਬੜਾ ਫਿਲਾਸਫਰ ਹੈ, ਤੇ ਫਿਲਾਸਫੀ ਦਾ ਆਪਾਂ ਨੂੰ ਪਤਾ ਹੀ ਹੈ।
ਹੂੰ
ਫਿਲਾਸਫਰ ਤਾਂ ਹੁੰਦਾ ਤਾਂ ਫਿਰ ਕੰਪਿਊਟਰ ਦੀ ਡਿਗਰੀ ਨਹੀਂ ਲੈਂਦਾ ਸੀ ਅਠੱਤਰ 'ਚ ਜਾਂ ਜੋ ਵੀ ਹੈ, ਜਦ ਕੰਪਿਊਟਰ ਹੈ ਹੀ ਨਹੀਂ ਸੀਗੇ। ਸੋ ਐਸਾ ਹੈ। ਸੋ ਸਾਡੇ ਵੱਡੀ ਸਮੱਸਿਆ ਇਸ ਗੱਲ ਦੀ ਆਈ ਹੈ ਵੀ ਅਸੀਂ ਸਮਾਜ ਦੇ ਵਿੱਚ ਜਿਹੜੇ ਜਿਹਨੂੰ ਕਹਿੰਦਾ ਪਿਛਲੱਗ ਜ਼ਿਆਦਾ ਪੈਦਾ ਕਰ ਰਹੇ, ਸਾਡੇ ਉਹ ਪਿਛਲੱਗ ਜ਼ਿਆਦਾ ਪੈਦਾ ਹੋਣ ਕਰਕੇ ਪੰਜਾਬ ਦੀ ਇਹ ਹਾਲਤ ਹੈ। ਆਰਮੀ ਨੇ ਇੱਕ ਮੀਟਿੰਗ ਕਰੀ ਹੈ ਪਰਸੋਂ ਚੌਥੇ, ਕੰਟੋਨਮੈਂਟ 'ਚ, ਚੰਡੀਗੜ੍ਹ 'ਚ, ਵੀ ਪੰਜਾਬ 'ਚੋਂ ਅਫਸਰਾਂ ਦੇ ਵਿੱਚ ਭਰਤੀ ਦੇ ਵਿੱਚ ਨਾ ਤਾਂ ਭਰਤੀ 'ਚ ਨੌਜਵਾਨ ਫਿੱਟ ਮਿਲ ਰਹੇ ਨੇ, ਨਾ ਉੱਥੇ ਅਫਸਰ ਆਉਣ ਵਾਲੇ ਫਿੱਟ ਮਿਲ ਰਹੇ ਨੇ। ਇਹ ਵੱਡੀ ਚਿੰਤਾ ਦਾ ਵਿਸ਼ਾ ਹੈ। ਇਹਦਾ ਮਤਲਬ ਸਾਡੀ ਪੜ੍ਹਾਈ ਦਾ ਭੱਠਾ ਬੈਠਿਆ ਹੋਇਆ, ਇਹ ਹੋਰ ਬਿਠਾਈ ਜਾ ਰਿਹਾ। ਆਹ ਨਵੀਂ ਸਿੱਖਿਆ ਵੀ ਇੱਕ ਸਿੱਖਿਆ ਕਰ ਦੋ ਸਾਰੇ ਦੇਸ਼ 'ਚ, ਹੋਰ ਬਿਠਾ ਬਿਠਾ ਦੂਗਾ। ਇਹਨੂੰ ਪਤਾ ਨਹੀਂ ਵੀ ਇੱਕ ਸਿੱਖਿਆ ਨਹੀਂ ਹੋ ਸਕਦੀ। ਹੁਣ ਫੇਰ ਉਹ ਕਹਿਣਗੇ ਇੱਕ ਸਿੱਖਿਆ ਦਾ ਮਤਲਬ ਇੱਕ ਭਾਸ਼ਾ, ਕਿਉਂਕਿ ਸਿੱਖਿਆ। ਅੱਛਾ, ਦੂਜੀ ਗੱਲ, ਇਹਨੂੰ ਇਹ ਵੀ ਨਹੀਂ ਪਤਾ ਵੀ ਇੱਕ ਸਿੱਖਿਆ ਤਾਂ ਉਹਨਾਂ ਨੇ ਪਹਿਲਾਂ ਹੀ ਕਰਤੀ। ਨਵੀਂ ਸਿੱਖਿਆ ਨੀਤੀ ਜਿਹੜੀ ਉਹਨਾਂ ਨੇ ਲਾਗੂ ਕਰਤੀ, ਉਹ ਤਾਂ ਇੱਕ ਸਿੱਖਿਆ, ਉਹ ਤੋਂ ਬਾਹਰ ਹੀ ਨਹੀਂ ਜਾ ਸਕਦੇ, ਕਿਉਂਕਿ ਸਾਂਝੀ ਸੂਚੀ 'ਚ ਹੈ।
ਨਵੀਂ
ਜਿਹੜਾ ਉਹਨਾਂ ਨੇ ਕਹਿਤਾ ਉਹ ਤੋਂ ਤਾਂ ਬਾਹਰ ਜਾ ਹੀ ਨਹੀਂ ਸਕਦੇ। ਜਿਹੜਾ ਮਾੜਾ ਮੋਟਾ ਸੂਬਿਆਂ ਕੋਲ ਹੱਕ ਹੈ, ਉਹਦੇ ਤਹਿਤ ਵੀ ਅਸੀਂ ਅਸੀਂ ਵੀ ਉਹਦੀ ਲਾਈਨ 'ਚ ਕਾਨੂੰਨ ਬਣਾ ਸਕਦੇ ਹਾਂ। ਇੱਕ ਸਿੱਖਿਆ ਨੀਤੀ ਤਾਂ ਲਾਗੂ ਹੋ ਚੁੱਕੀ। ਜਿਸ ਮੁੱਖ ਮੰਤਰੀ ਨੂੰ ਇਹ ਨਹੀਂ ਪਤਾ ਕਿ ਇੱਕ ਸਿੱਖਿਆ ਨੀਤੀ ਤਾਂ ਕੈਬਨਿਟ ਨੇ ਪਾਸ ਕਰਕੇ ਲਾਗੂ ਕਰਤੀ, ਤੇ ਉਹ ਮੁੱਖ ਮੰਤਰੀ ਕਹਿ ਰਿਹਾ ਇੱਕ ਸਿੱਖਿਆ ਨੀਤੀ ਲਾਗੂ ਕਰੋ। ਸੋ ਇਹ ਇਹਦਾ ਮਤਲਬ ਇਹ ਹੈ ਵੀ ਬਿਨਾਂ ਸੋਚੇ ਸਮਝੇ, ਪਤਾ ਨਹੀਂ ਇਹਦੇ ਸਲਾਹਕਾਰ ਕਿਹੋ ਜਿਹੇ ਨੇ, ਇਹਨੂੰ ਦੱਸਣ ਵਾਲੇ ਕਿਹੋ ਜਿਹੇ ਨੇ। ਘੱਟੋ ਘੱਟ ਕੋਈ ਤਾਂ ਗੱਲ ਪੁੱਛਣ ਦੀ ਗੱਲ ਕਰੇ। ਮੈਨੂੰ ਤਾਂ ਲੱਗਦਾ ਵੀ ਸਵੇਰੇ ਸਵੇਰੇ ਅਖਬਾਰਾਂ ਦੀ ਖਬਰ ਵੀ ਨਹੀਂ ਸੁਣਦਾ ਹੋਣਾ ਵੀ ਭਾਈ ਅੱਜ ਅਖਬਾਰਾਂ 'ਚ ਕੀ ਆਇਆ, ਮੈਨੂੰ ਦੱਸੋ ਜਰਾ, ਬਰੀਫ ਕਰੋ। ਅਫਸਰਾਂ ਦੀ ਡਿਊਟੀ ਲੱਗੀ ਹੋਣੀ ਚਾਹੀਦੀ ਹੈ, ਅਫਸਰ ਸਿਆਣੇ ਹੋਣੇ ਚਾਹੀਦੇ ਜਿਹੜੇ ਬਰੀਫ ਕਰਨ ਵਾਲੇ ਹੋਣ ਕਿ ਜੀ ਆਹ ਆਇਆ, ਇਹ ਸਾਡਾ ਕਾਨੂੰਨ ਆਏਂ ਕਹਿੰਦਾ। ਮਤਲਬ ਇਹ ਨਹੀਂ ਹੁੰਦਾ ਵੀ ਸਿਆਸਤਦਾਨ ਨੂੰ ਹਰੇਕ ਗੱਲ ਦਾ ਪਤਾ ਹੁੰਦਾ, ਇਹ ਤਾਂ ਆਇਆ ਹੀ ਨਵਾਂ, ਪੁਰਾਣੇ ਵੀ ਪੁੱਛਦੇ ਸੀ, ਪਰ ਬਿਆਨ ਉਹ ਸਹੀ ਤਰੀਕੇ ਨਾਲ ਦਿੰਦੇ ਸੀ ਔਰ ਬਿਆਨ ਦੇਣ ਦਾ ਇੱਕ ਵੱਲ ਹੁੰਦਾ। ਮੈਂ ਤੁਹਾਨੂੰ ਇੱਕ ਮੁੱਖ ਮੰਤਰੀ ਦੀ ਉਦਾਹਰਨ ਦਿੰਦਾ, ਭਾਵੇਂ ਅੱਜ ਕੱਲ੍ਹ ਉਹ ਬੀਜੇਪੀ ਚਲੇ ਗਏ। ਮੁੱਖ ਮੰਤਰੀ ਸੀਗੇ ਕੈਪਟਨ ਅਮਰਿੰਦਰ ਸਿੰਘ। ਯੂਨੀਵਰਸਿਟੀ ਦੇ ਵਿੱਚ ਇੱਥੋਂ ਅਸੀਂ ਪੰਜਾਬ ਯੂਨੀਵਰਸਿਟੀ ਤੋਂ ਪੇਪਰ ਕਰਾ ਰਹੇ ਸੀ ਐਮ ਬੀ ਬੀ ਐਸ ਦੇ ਦਾਖਲੇ ਦਾ, ਇਹਨਾਂ ਨੇ ਪੇਪਰ ਲੀਕ ਕਰਤਾ ਐਨ ਸੌਦੇਬਾਜ਼ੀ ਕਰਕੇ। ਤੇ ਅਸੀਂ ਇਹਨਾਂ ਨੂੰ ਕਿਹਾ ਵੀ ਅਸੀਂ ਪੈਰਲਲ ਪੇਪਰ ਦਿੰਦੇ ਹਾਂ। ਕਹਿੰਦੇ ਨਾ, ਅਸੀਂ ਤਾਂ ਨਹੀਂ ਮੰਨਦੇ। ਸਵੇਰੇ ਪੰਜ ਕੁ ਵਜੇ ਕੈਪਟਨ ਸਾਹਿਬ ਨੂੰ ਫੋਨ ਕੀਤਾ, ਅਸੀਂ ਉੱਥੇ ਹੀ ਬੈਠੇ ਪੰਜਾਬ ਯੂਨੀਵਰਸਿਟੀ 'ਚ, ਬੀਸੀ ਦੀ ਕੋਠੀ, ਤੇ ਵਾਈਸ ਚਾਂਸਲਰ ਫੋਨ ਕਰਿਆ, ਉਹ ਕਹਿੰਦੇ ਜੀ ਬਾਥਰੂਮ ਜਲੰਧਰ ਗਏ ਹੋਏ ਸੀ, ਵੀ ਆ ਜਾਂਦੇ ਨੇ ਬਾਹਰ ਫਿਰ ਅਸੀਂ ਗੱਲ ਕਰਾਂਗੇ। ਉਹ ਪੰਜ ਸੱਤ ਮਿੰਟ ਬਾਅਦ ਹੀ ਆ ਗਏ, ਉੱਧਰੋਂ ਹੀ ਫੋਨ ਆ ਗਿਆ। ਵਾਈਸ ਚਾਂਸਲਰ ਸਾਹਿਬ ਨੇ ਮੈਨੂੰ ਫੜਾਤਾ, ਮੈਂ ਵਿਸ਼ ਕਰਿਆ ਤੇ ਜੀ ਮੈਂ ਡਾਕਟਰ। ਉਹਨਾਂ ਨੇ ਸਿੱਧੇ ਸਵਾਲ ਮੈਨੂੰ ਪੁੱਛੇ, ਜੋ ਪਤਾ ਸੀ ਉਹਨਾਂ ਨੂੰ ਵੀ ਪੇਪਰ ਲੀਕ ਹੋਇਆ। ਪਹਿਲੀ ਗੱਲ, ਰਾਤ ਨੂੰ ਖਬਰ ਆਈ ਹੈ ਬਾਰਾਂ ਵਜੇ, ਐਂਡ he knew it. ਫਿਰ ਉਹਨਾਂ ਨੇ ਕਿਹਾ ਹਾਂ ਤੁਸੀਂ ਕੀ ਕਰਨਾ? ਮੈਂ ਕਿਹਾ ਜੀ ਉਹ ਸਾਡੇ ਅਸੀਂ ਆਪ ਬਣਾਇਆ ਹੋਇਆ ਸੀ, ਉਹ ਪੇਪਰ ਦੇ ਦਿੰਦੇ ਹਾਂ। ਤੁਸੀਂ ਕਿੱਥੋਂ ਬਣਵਾਇਆ? ਮੈਂ ਜੀ ਸਾਡਾ ਇਹਨਾਂ ਨੂੰ ਨਹੀਂ ਪਤਾ, ਇਹਨਾਂ ਦਾ ਸਾਨੂੰ ਨਹੀਂ ਪਤਾ। ਤੁਸੀਂ ਕਿੱਥੋਂ ਛਪਾਇਆ? ਮੈਂ ਕਿਹਾ ਜੀ ਇਹਨਾਂ ਦਾ ਸਾਨੂੰ ਨਹੀਂ ਪਤਾ, ਸਾਡਾ ਇਹਨਾਂ ਨੂੰ ਨਹੀਂ ਪਤਾ।
ਸਟੋਰ, ਮੈਂ ਕਿਹਾ ਜੀ ਇਹਨਾਂ ਦਾ ਸਾਨੂੰ ਪਤਾ ਲੱਗ ਗਿਆ, ਅਸੀਂ ਪੇਪਰ ਕਢਾ ਕੇ ਲਿਆਏ ਇਹਨਾਂ ਦਾ ਹੁਣ, ਤੇ ਸਾਡਾ ਇਹਨਾਂ ਨੂੰ ਨਹੀਂ ਪਤਾ। ਚੰਡੀਗੜ੍ਹ ਚ ਉਪਲਬਧ? ਮੈਂ ਕਿਹਾ ਹਾਂਜੀ। ਤੁਹਾਡਾ ਤਾਂ ਨਹੀਂ ਲੀਕ ਹੋਇਆ? ਮੈਂ ਨਹੀਂ ਜੀ ਬਿਲਕੁਲ ਨਹੀਂ। ਕਹਿੰਦੇ go ahead with full gusto, government is with you. ਇਹ ਹੁੰਦੇ ਨੇ ਫੈਸਲੇ। ਹੈਲੀਪੈਡ ਤੇ ਗਏ ਕਪੂਰਥਲੇ, ਉਹਨਾਂ ਨੇ ਪੱਤਰਕਾਰਾਂ ਨੇ ਵੀ ਤੁਹਾਡੀ ਯੂਨੀਵਰਸਿਟੀ, ਕਹਿੰਦਾ ਮੇਰੀ ਯੂਨੀਵਰਸਿਟੀ ਨੇ ਥੋੜ੍ਹਾ ਪੇਪਰ ਲੀਕ ਕਰਿਆ, ਇਹ ਤਾਂ ਪੰਜਾਬ ਯੂਨੀਵਰਸਿਟੀ ਨੇ ਕਰਿਆ, ਇਹ ਤਾਂ ਕੇਂਦਰ ਦੱਸੇ ਵੀ ਉਹਦੀ ਯੂਨੀਵਰਸਿਟੀ ਚੋਂ ਅਸੀਂ ਕਰਾ ਰਹੇ ਸੀ ਇੰਨੇ ਪੈਸੇ ਦੇ ਕੇ, ਇਹ ਲੀਕ ਕਿਉਂ ਹੋਇਆ? ਮੇਰੀ ਯੂਨੀਵਰਸਿਟੀ ਨੇ ਇੱਜ਼ਤ ਬਚਾਈ ਹੈ ਪੰਜਾਬ ਦੀ, ਪੈਰਲਲ ਪੇਪਰ ਦੇ ਰਿਹਾ ਸੀ। ਇਹ ਤੁਸੀਂ ਦੇਖੋ ਵੀ ਤਿੰਨ ਚਾਰ ਉਹਨਾਂ ਨੇ ਸਵਾਲ ਸਿੱਧੇ ਸਟੀਕ ਸਵਾਲ ਨੇ, ਔਰ ਸੱਚੀ ਉਹ ਸਹੀ ਸਵਾਲ ਨੇ, ਜਵਾਬ ਦੇ ਨਾਲ ਨੂੰ ਵੀ ਲੱਗਦਾ ਹਾਂ ਯਾਰ ਇਹ ਸਵਾਲ ਨਾ ਦਾ ਤਾਂ ਜਵਾਬ ਦੇਣਾ ਹੀ ਪਏਗਾ ਜੇ ਮੁੱਖ ਮੰਤਰੀ ਨੇ ਫੈਸਲਾ ਲੈਣਾ। ਸੋ ਜੇ ਮੁੱਖ ਮੰਤਰੀ ਨੂੰ ਇਹ ਪਤਾ ਹੀ ਨਾ ਹੋਵੇ ਵੀ ਗੱਲ ਕੀ ਹੁੰਦੀ ਹੈ, ਪੇਪਰ ਕੀ ਹੁੰਦਾ, ਕਿਵੇਂ ਊਂ ਹੀ ਇੱਧਰ ਉੱਧਰ ਦੀ ਮਾਰੀ ਜਾਵੇ, ਤੁਸੀਂ ਕਿਉਂ ਬਣਾਇਆ ਹੋਊਗਾ, ਤੁਹਾਨੂੰ ਕੀ ਲੋੜ ਸੀ, ਦੱਸੋ। ਸੋ ਇਸ ਕਰਕੇ ਇਹ ਫਰਕ ਹੈ। ਮੈਂ ਜਿੰਨੇ ਮੁੱਖ ਮੰਤਰੀਆਂ ਨਾਲ ਕੰਮ ਕਰਿਆ, ਮੰਤਰੀਆਂ ਨਾਲ ਕੰਮ ਕਰਿਆ, ਮੈਂ ਦੇਖਿਆ ਮੰਤਰੀਆਂ ਨਾਲ ਚਾਹੇ ਸਾਡੀ ਬਣਦੀ ਹੋਵੇ ਚਾਹੇ ਨਾ ਬਣਦੀ ਹੋਵੇ, ਮੰਤਰੀਆਂ ਨਾਲ ਕਈ ਵਾਰ ਮੇਰੀ ਨਹੀਂ ਵੀ ਬਣਦੀ ਸੀ, ਮੁੱਖ ਮੰਤਰੀਆਂ ਨਾਲ ਮੇਰੀ ਕਦੇ ਵੀ ਹੋਵੇ ਤੇ ਪਰ ਉਹ ਹਮੇਸ਼ਾ ਹੀ ਮਤਲਬ ਗੱਲ ਸਿੱਧੀ ਪੁੱਛਦੇ ਵੀ ਇਹਦਾ ਜਵਾਬ ਦਿਓ। ਉਹ ਗੱਲ ਸੁਣ ਕੇ, ਸਵਾਲ ਸੁਣ ਕੇ, ਅਸੀਂ ਵੱਡੀਆਂ ਮੀਟਿੰਗਾਂ 'ਚ ਜਦ ਮਹਿਕਮੇ ਦੇ ਮੁੱਦੇ ਲੈ ਕੇ ਜਾਣੇ, ਜਿਹ 'ਚ ਸਾਰੇ ਵਿੱਤ ਮੰਤਰੀ, ਸਿਹਤ ਮੰਤਰੀ ਤੇ ਮੁੱਖ ਮੰਤਰੀ, ਚੀਫ ਸੈਕਟਰੀ ਵਗੈਰਾ ਸਾਰੇ ਅਧਿਕਾਰੀ ਹੋਣੇ ਵੱਡੇ, ਉਹਦੇ 'ਚ ਵੀ ਸਵਾਲ ਐਨ ਸਿੱਧਾ ਸਪਸ਼ਟ ਸਟੀਕ ਸਵਾਲ ਆ, ਉਹਦਾ ਸਟੀਕ ਜਵਾਬ ਹੈ, ਹਾਂ ਨਾ ਚ ਵਿਆਹ ਜੀ ਆਹ ਕਰ। ਸੋ ਤਾਂ ਮੈਂ ਕਹਿਣਾ ਸਿੱਖਿਆ ਦੇ ਉੱਤੇ, ਸਿਹਤ ਦੇ ਉੱਤੇ ਜਿਹੜਾ ਇਹਨੇ ਬਿਆਨ ਦਿੱਤਾ, ਮੈਂ ਤਾਂ ਸਿੱਖਿਆ ਸਿਹਤ ਦੀਆਂ ਕਿੰਨੀਆਂ, ਜਿਹੜਾ ਪੰਜਾਬ ਦੇ ਸਿੱਖਿਆ ਤੇ ਸਿਹਤ ਢਾਂਚੇ ਨਾਲ ਮੇਰਾ ਬਹੁਤ ਹੀ ਜ਼ਿਆਦਾ ਵਾਬਸਤਾ ਰਿਹਾ, ਕਿਸੇ ਦਾ ਇਕੱਲੇ ਸਿਹਤ ਨਾਲ, ਕਿਸੇ ਦਾ ਇਕੱਲੀ ਸਿੱਖਿਆ ਨਾਲ, ਕਿਉਂਕਿ ਮੈਂ ਦੋਹਾਂ 'ਚ ਰਿਹਾ, ਮੈਂ ਡਾਇਰੈਕਟਰ ਅਡਲਟ ਐਜੂਕੇਸ਼ਨ ਵੀ ਰਿਹਾ, ਮੈਂ ਇਹ ਜਿਹੜੀ ਲਿਟਰੇਸੀ ਮੁਹਿੰਮ ਸੀ ਉਹਦੇ 'ਚ ਭਾਰਤ ਸਰਕਾਰ ਦਾ ਸਲਾਹਕਾਰ ਰਿਹਾ। ਸੋ ਮੇਰਾ ਦੋਨੇ ਪਾਸੇ ਫਿਰ ਇਹ non formal education, formal education, Sarva Shiksha Abhiyan, ਕਈ ਕਮੇਟੀਆਂ ਦਾ ਮੈਂ ਚੇਅਰਮੈਨ ਰਿਹਾ। ਸੋ ਮੈਂ ਇਹਨਾਂ ਸਾਰਿਆਂ ਨੂੰ ਅੰਦਰੋਂ ਅਧਿਐਨ ਕਰਿਆ ਹੋਇਆ। ਇਹ ਅਧਿਐਨ ਕਰਕੇ ਵੀ ਮੈਨੂੰ ਇੰਨਾ ਨਹੀਂ ਪਤਾ ਲੱਗਿਆ ਜੀ ਕਿ ਇਹ ਕਹਿੰਦੇ ਮੈਨੂੰ ਪਹਿਲਾਂ ਹੀ ਪਤਾ ਸਭ ਕੁਛ।